ਜਾਣਕਾਰੀ ਲੈ ਲਈ, ਕਿੱਦਾਂ ਕੀ ਮੈਸੇਜ ਦੇਣਾ ਚਾਹੋਗੇ? ਪਟਿਆਲਾ ਤੇ ਸੰਗਰੂਰ ਡਿਸਟ੍ਰਿਕਟ ਨਾਲ ਨਾਲ ਨੇ, ਕਾਫੀ ਵਿਲੇਜ ਪਿੰਡ ਵੀ ਨੇ।
ਜਿਵੇਂ ਮੈਂ ਕਿਹਾ ਕਿ ਇਹ ਓਪਨ ਹੈਗਾ ਹਰ ਇੱਕ ਵਿਅਕਤੀ ਦੇ ਲਈ, ਤੇ ਜਿਹੜੇ ਵੀ ਨਾਲ ਦੇ ਜ਼ਿਲ੍ਹੇ ਵੀ ਨੇ ਜਾਂ ਪਿੰਡਾਂ ਦੇ ਜਿਹੜੇ ਬੱਚੇ ਨੇ, ਉਹ ਵੀ ਇੱਥੇ ਆ ਸਕਦੇ ਆ ਤੇ ਆਪਣੇ ਆਪ ਨੂੰ ਜਾਣੂ ਕਰਵਾ ਸਕਦੇ ਆ, ਤੇ ਇੱਕ ਪ੍ਰੇਰਨਾ ਵੀ ਮਿਲਦੀ ਹੈ, ਇੱਕ ਇਨਸਪੀਰੇਸ਼ਨ ਵੀ ਮਿਲਦੀ ਹੈ ਜੇ ਆਪਾਂ ਇਸ ਤਰੀਕੇ ਦੇ ਇਵੈਂਟਸ ਵਿੱਚ ਪਾਰਟਿਸਿਪੇਟ ਕਰਾਂਗੇ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਇਹਦੇ ਵਿੱਚ ਖੁੱਲ੍ਹ ਕੇ ਆਓ। ਅੱਜ ਵੀ ਹੈਗਾ, ਕੱਲ੍ਹ ਵੀ ਹੈਗਾ, 2 ਦਿਨਾਂ ਦਾ ਫੈਸਟੀਵਲ ਹੈ, ਤੇ ਇੱਥੇ ਆ ਕੇ ਆਨੰਦ ਵੀ ਮਾਣੋ ਤੇ ਇੱਕ ਆਪਣੀ ਜਾਣਕਾਰੀ ਜਿਹੜਾ ਹੈਗਾ ਉਹ ਵੀ ਵਧਾਓ।
ਤੇ ਡੀ ਸਾਹਿਬ, ਕੀ ਵੱਖਰਾ ਦੇਖਣ ਨੂੰ ਮਿਲ ਰਿਹਾ? ਕਿਉਂਕਿ ਲਗਾਤਾਰ ਜਿਹੜਾ ਫੈਸਟੀਵਲ ਕਰਾਇਆ ਜਾ ਰਿਹਾ, ਇਸ ਵਾਰ ਜਿਹੜਾ ਲੋਕਾਂ ਨੂੰ ਕੀ ਜਿਹੜਾ ਦਿਲ ਖਿੱਚਵਾਂ ਜਿਹੜਾ ਕੋਈ ਕੇਂਦਰ ਹੋਊਗਾ, ਕੀ ਖਾਸ ਹੋਊਗਾ?
ਦੇਖੀਏ, ਇਸ ਵਾਰ ਵੀ ਪਹਿਲਾਂ ਦੀ ਤਰ੍ਹਾਂ ਹੀ ਜਿਹੜੇ ਆਪਣੇ ਇਵੈਂਟਸ ਹੁੰਦੇ ਨੇ, ਕਿਉਂਕਿ ਜੋ ਕਲਚਰਲ ਫੈਸਟੀਵਲਸ ਹੁੰਦੇ ਆ, ਉਹਨਾਂ ਦਾ ਆਪਣਾ ਇੱਕ ਜਿਹੜਾ ਹੈਗਾ ਪ੍ਰੋਟੋਕਾਲ ਹੁੰਦਾ ਹੈ, ਉਹਦੇ ਹਿਸਾਬ ਨਾਲ ਹੀ ਆਪਾਂ ਇਸ ਵਾਰ ਵੀ ਇਹ ਮਿਲਟਰੀ ਲਿਟਰੇਚਰ ਫੈਸਟੀਵਲ ਦੂਜਾ ਵਾਲਾ ਹੈਗਾ। ਪਹਿਲਾਂ ਕੁਝ ਸਾਲਾਂ ਤੋਂ ਨਹੀਂ ਹੋ ਰਿਹਾ ਸੀਗਾ, 2017 ਵਿੱਚ ਹੋਇਆ ਸੀ ਤੇ ਉਸ ਤੋਂ ਬਾਅਦ ਅੱਜ ਹੋ ਰਿਹਾ ਹੈ, ਤੇ ਇਹ ਵੀ ਇਸ ਵਾਰ ਐਡ ਕੀਤਾ ਹੋਇਆ ਹੈ। ਤੇ ਨਾਲ ਹੀ ਜਿਹੜਾ ਆਪਾਂ ਕਿਲ੍ਹਾ ਮੁਬਾਰਕ ਵਿੱਚ ਫੰਕਸ਼ਨ ਕਰਦੇ ਹਾਂ ਉਹ ਵੀ, ਤੇ ਨਾਲ ਇੱਕ ਬਾਰਾਦਰੀ ਵਾਕ ਜਿਹੜੀ ਹੈਗੀ ਹੈ ਉਹ ਰੱਖੀ ਹੋਈ ਹੈ ਕੱਲ੍ਹ, ਤੇ ਉਹਦੇ ਵਿੱਚ ਆਪਾਂ ਸੰਡੇ ਨੂੰ ਰੱਖੀ ਹੋਈ ਹੈ। ਉਹਦੇ ਵਿੱਚੋਂ ਜਿਹੜਾ ਹੈਗਾ ਜਦੋਂ ਆਪਾਂ ਵਾਕ ਕਰਾਂਗੇ ਤੇ ਜਿਹੜੇ ਜਿਹੜੇ ਆਪਣੇ ਉੱਥੇ ਉਹਦੀ ਸਾਰੀ ਹਿਸਟਰੀ ਹੈ ਉਹ ਵੀ ਨਾਲ ਨਾਲ ਜਿਹੜਾ ਹੈਗਾ ਜਿਹੜੀ ਪਬਲਿਕ ਸੁਬਾਹ ਆਊਗੀ ਉਹਦੇ ਨਾਲ ਜਿਹੜਾ ਹੈਗਾ ਚੱਲਣਗੇ, ਤੇ ਉਹਨਾਂ ਨੂੰ ਉਹਦੇ ਬਾਰੇ ਵੀ ਜਿਹੜੀ ਹੈਗੀ ਹੈ ਉਹ ਜਾਣਕਾਰੀ ਦਿੱਤੀ ਜਾਵੇਗੀ। ਤੇ ਉੱਥੇ ਫੂਡ ਕੋਰਟ ਵੀ ਲੱਗੇਗਾ ਬਾਰਾਦਰੀ ਗਾਰਡਨ ਦੇ ਵਿੱਚ, ਤੇ ਉਹਦੇ ਵਿੱਚ ਵੀ ਆਪਾਂ ਪਬਲਿਕ ਨੂੰ ਉਮੀਦ ਹੀ ਕਰਾਂਗੇ ਕਿ ਉਹ ਵੱਧ ਚੜ੍ਹ ਕੇ ਹਿੱਸਾ ਲੈਣਗੇ।
Thank you.